ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਬਾਈ ਨੂੰ ਪੈਂਦਾ ਕੋਟਕਪੂਰਾ ਤੇ ਜ਼ਿਲ੍ਹਾ ਪੈਂਦਾ ਫਰੀਦਕੋਟ ਜੀ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਇੱਕ ਗੱਭਣ, 2 ਤੋਕੜਾਂ ਤੇ ਇੱਕ ਤਾਜੀ ਸੂਈ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
8699077971 ਬਾਈ।
ਠੀਕ ਆ ਵੀਰੇ, ਚਾਰ ਨਗ ਆ ਜੀ ਅੱਜ?
ਹਾਂਜੀ ਬਾਈ, ਚਾਰ।
ਕਿੱਧਰੋਂ ਸ਼ੁਰੂ ਕਰਕੇ ਜੀ?
ਬਾਈ ਇਹ ਪਹਿਲੇ ਨੰਬਰ ਤੋਂ ਹੀ ਕਰ ਲਾ।
ਸੂਆ ਕਿੰਨਵਾਂ ਜੀ?
ਸੂਆ ਬਾਈ ਇਹ ਪਹਿਲਾ ਸੂਈ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਇਹਨੂੰ ਲਗਭਗ ਹੋ ਗਏ ਹਫ਼ਤੇ ਤੋਂ 10 ਦਿਨ, ਵੱਛੀ ਆ ਮਗਰ ਇਹਦੇ।
ਮਗਰ ਬੱਚਾ, ਵੱਛੀ ਆ। ਵੱਛੀ ਕ੍ਰਾਸ ਜਾਂ ਅੰਗ ਆ ਨਾ ਬਾਈ?
ਹਾਂਜੀ ਬਾਈ, ਗੈਰ ਕ੍ਰਾਸ ਮੰਨ ਲੈ ਅਗਲਾ।
ਗੈਰ ਕ੍ਰਾਸ, ਸਹੀ ਗੱਲ ਆ। ਜੇਰ ਦੀ ਸਾਫ ਆ ਜੀ?
ਜੇਰ ਜੂਰ ਦੀ ਜਮਾਂ ਡਨ। ਆਪਣੇ ਕੋਲੇ ਮਾਲ ਬਾਈ ਸਾਰਾ ਅੱਜ ਹੀ ਆਇਆ, ਠੀਕ ਆ।
ਕਿੰਨਾ ਦੁੱਧ ਤਿਆਰ?
ਇੱਕ ਗੱਲ ਤਾਂ ਆਪਾਂ ਵੀ ਬੇਨਤੀ ਇਹ ਕਰਦੇ ਆ, ਅਗਲੇ ਨੇ ਪੈਸੇ ਲਾਉਣੇ ਆ, ਠੀਕ ਆ।
ਸਹੀ ਗੱਲ ਹੈ ਜੀ।
ਵੀ ਮੇਰੇ ਬੰਨੀਓਂ ਜਮਾਂ ਚੀਜ਼ ਖਰੀ ਆ। ਅਗਲੇ ਨੇ ਪੈਸੇ ਲਾਉਣੇ, ਅਗਲੇ ਚਾਰ ਟਾਈਮ ਚੋਵੇ, ਜਦੋਂ ਗੇਟੋਂ ਲੰਘੀ ਆਪਣੀ ਕੋਈ ਗਾਰੰਟੀ ਨਹੀਂ ਬਾਈ।
ਸਹੀ ਗੱਲ ਹੈ ਜੀ।
ਓਕੇ ਬਾਈ।
ਠੀਕ ਹੈ ਜੀ, ਸਹੀ ਗੱਲ ਹੈ। ਇੱਥੇ ਭਲਾ ਚਾਰ ਡੰਗ ਚੋਲੇ।
ਹਾਂ, ਇੱਥੇ ਭਾਵੇਂ ਚਾਰ ਟਾਈਮ ਚੋਲੇ ਬਾਈ, ਜਿੰਨਾ ਦੁੱਧ ਦੱਸੂਗਾ ਜਦੋਂ ਤੋਂ ਘੱਟ ਨਿਕਲਿਆ ਦੇਣਦਾਰ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਬਾਈ ਸਹੀ ਜਿਹੜਾ ਚੋਣ ਵਾਲਾ ਹੋਊਗਾ 14, ਠੀਕ ਆ, ਭਾਵੇਂ ਅਗਲਾ 13 ਵਾਲਾ, 12 ਕਿਲੋ ਦੁੱਧ ਮੈਂ ਚਵਾ ਕੇ ਦਊਂ, ਹੈ 13 ਹੀ ਆ ਬਾਈ।
12 ਦੀ ਗਾਰੰਟੀ ਆ।
12 ਦੀ ਫੁੱਲ ਗਾਰੰਟੀ, ਥਣਾਂ ਦੀ ਫੁੱਲ ਗਾਰੰਟੀ। ਆਪਾਂ ਬੱਚਾ ਛੱਡ ਕੇ ਧਾਰਾਂ ਮਾਰ ਦਿੰਦੇ, ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂਈ ਹੈ ਜੀ, ਬੱਚਾ ਤੁਹਾਡੇ ਸਾਹਮਣੇ, ਹਫਤੇ 10 ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ ਦੁੱਧ ਬਾਈ ਦੱਸਦਾ 13 ਕਿਲੋ ਆ, ਤੁਸੀਂ 12 ਹੀ ਮੰਨ ਕੇ ਆਇਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਕੋਈ ਵੀ ਸੱਜਣ। ਸਿੰਗ ਆ ਵੀਰੇ, ਮਾਰਦੀ ਮੂਰਦੀ ਤਾਂ ਨਹੀਂ ਜੀ?
ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ, ਜਮਾਂ ਹੀ। ਆ ਸਿੰਗ ਆ ਹੁਣ ਲੈ ਐਂ ਬਹਿ ਜਾ ਇਹਦੇ ਥੱਲੇ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ। ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਹੈ ਤਾਂ ਮੰਨ ਕੇ ਚੱਲ ਪਹਿਲਣ ਕਰਕੇ ਔਲ ਊਲ ਜਮਾਂ ਨਹੀਂ ਕਰਦੀ ਬਾਈ। ਮੰਨ ਕੇ ਅਗਲਾ ਕਹਿੰਦਾ ਹੋਊਗਾ ਵੱਛੀ ਛੱਡਣੀ ਛੱਡ ਲਵੇ, ਨਹੀਂ ਛੱਡਣੀ ਨਾ ਛੱਡੇ।
ਠੀਕ ਹੈ ਜੀ।
ਉਹ ਤਾਂ ਬੰਦੇ ਵੱਛੀ ਵੀ ਨਹੀਂ ਛੱਡਦੇ ਸੀਗੇ।
ਠੀਕ ਹੈ ਵੀਰੇ। ਠੀਕ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਹਾਂਜੀ ਬਾਈ। ਡਿਮਾਂਡ ਬਾਈ ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰਾ ਲਾ, ਠੀਕ ਆ। ਆਪਾਂ ਜਿੱਥੋਂ ਲਈ ਆ ਜਮਾਂ ਬੇਗੌਰੇ ਘਰੋਂ ਆਈ, ਗੋਹੇ ਨਾਲ ਲਿਬੜੀ ਵੀ ਸੀਗੀ, ਵੀਡੀਓ ਦਿਖਾ ਦਾਂਗੇ।
ਠੀਕ ਹੈ ਜੀ।
ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ, 33,000 ਦੀ ਵੈੜ ਦੇ ਦਾਂਗੇ ਬਾਈ।
ਆਫਰ ਹੀ ਹੈ ਜੀ।
ਆਫਰ ਹੀ ਆ ਬਾਈ, ਜੇ ਕਹਿੰਦੇ ਆਪਾਂ ਧਾਰਾਂ ਮਾਰ ਦਿੰਨੇ ਆ।
ਧਾਰਾਂ ਮਾਰਨੀਆਂ ਤਾਂ ਮਾਰ ਦੋ, ਨਹੀਂ ਤਾਂ ਅਗਲਾ ਆਪ ਦਾ ਸੱਜਣ ਆ ਕੇ ਮਾਰ ਲੂ ਜਿਹਨੂੰ ਲੋੜ ਹੋਊਗੀ ਜੀ।
ਆਪਾਂ ਧਾਰਾਂ ਮਾਰ ਦਿੰਨੇ ਆ ਬਾਈ।
ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ। ਨੈਟ 12 ਕਿਲੋ ਦੁੱਧ ਤਿਆਰ ਆ ਜੀ, ਹੈ 13 ਹੀ ਆ, ਤੁਸੀਂ 12 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ ਮਿਲਕਿੰਗ ਕਰ ਸਕਦਾ ਜੀ। ਮੁੱਲ ਜਮਾ ਲੈਣ ਦੇਣ ਵਾਲਾ 33,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਕਿਉਂਕਿ ਨਾ ਬੱਚਾ ਛੱਡਿਆ ਬਾਈ, ਨਾ ਆਪਾਂ ਧੂੜਾ ਪਾਇਆ।
ਸਹੀ ਗੱਲ ਆ ਜੀ।
ਨਹੀਂ ਜੇ ਉੱਜੀ ਗਾਂ ਹੁੰਦੀ ਇਹਨੇ ਬਹਿਣ ਨਹੀਂ ਦੇਣਾ ਸੀਗਾ।
ਮੱਥੇ ਨੂੰ ਆਉਣੀ ਸੀ ਫਿਰ ਤਾਂ ਲੱਤ ਫਿਰ।
ਹਾਂ।
ਲਓ ਜੀ।
ਇਹਦੇ ਨਾਲ ਬੱਚੇ ਛੱਡ ਉਹ ਕਰਕੇ ਦੰਦ ਮਾਰੇ ਵੀ ਆ ਬੱਚੇ ਨੇ।
ਠੀਕ ਆ ਜੀ।
ਜਮਾਂ ਥਣ ਖਰਾਬ ਹੋਏ ਵੇ, ਚਵਾਈ ਚੂਈ ਦੀ ਆ ਤਾਂ ਮੈਂ ਕਹਿਦਾ ਬਈ ਆਪਣੀ ਫੁੱਲ ਗਰੰਟੀ ਆ।
ਠੀਕ ਆ ਜੀ।
ਆ ਵੇਖ ਲਓ ਬਈ।
ਲਓ ਜੀ, ਓਕੇ ਵੀਰੇ, ਮੂਹਰਲੇ ਥਣਾਂ 'ਚ ਵੀ ਮਾਰਦੀ। ਡਨ ਆ ਜੀ, ਬਸ ਕਰੋ ਜੀ। 33,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ, ਨੰਬਰ ਸਕਰੀਨ ਤੇ ਚੱਲੂਗਾ। ਤੇ 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
2 ਨੰਬਰ ਪਹਿਲਾ ਸੂਆ ਸੂਈ ਆ ਵੈੜ ਬਈ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਬਈ ਇਹਨੂੰ ਲਗਭਗ ਵੀ 2.5 ਮਹੀਨੇ ਹੋ ਗਏ ਸੂਈ ਨੂੰ, 1 ਮਹੀਨਾ ਤੇ ਅੱਜ ਇਹਨੂੰ ਬਈ 2-3 ਦਿਨ ਹੋ ਗਏ ਬਣੀ ਨੂੰ, ਮਾਲਕਾਂ ਦੇ ਦੱਸਣ ਮੁਤਾਬਕ ਅੱਜ ਹੀ ਆਈਆਂ ਚਾਰੇ ਵੈੜਾਂ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ ਜੀ?
ਬਈ ਦੁੱਧ ਇਹਦੇ ਥੱਲੇ ਮੰਨ ਕੇ ਚੱਲ ਵੀ ਜਿਹੜਾ ਚੋਣ ਵਾਲਾ 10 ਕਿਲੋ ਸਹੀ ਆ, ਹੈ 11 ਹੀ ਆ, ਆਪਾਂ 10 ਦੇਵਾਂਗੇ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਬਈ, ਜਮਾਂ ਬਈ।
ਥਣਾਂ ਦੀ ਡਨ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਇਹ ਵੀ ਪਹਿਲਾਂ ਹੀ ਸੂਈ ਹੈ ਜੀ। 1 ਮਹੀਨਾ ਤੇ 5 ਦਿਨ ਮਾਲਕਾਂ ਦੇ ਦੱਸਣ ਮੁਤਾਬਕ AI ਨੂੰ ਸਮਾਂ ਹੋ ਗਿਆ, ਆਪਾਂ ਖਾਲੀ ਦੇਣੀ ਹੈ ਜੀ। ਨੈਟ 11 ਕਿਲੋ ਆ, ਤੁਸੀਂ 10 ਮੰਨ ਕੇ ਆਜੋ, 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਜੀ। ਰੰਗ ਪ੍ਰਿੰਟ ਦੀ ਚੰਗੀ ਆ।
ਬਾਕੀ ਬਈ ਹਜੇ ਤਾਂ ਵੱਛੀਆਂ ਜੀ ਪੈਂਦੀ, ਜਮਾਂ ਲਿੱਸੀ ਫਿੱਕੀ ਆ, ਮੰਨ ਕੇ ਚੱਲ ਸਾਂਭਣੀ ਪੈਣੀ ਅਗਲੇ ਨੂੰ ਵੀ ਜਦੋਂ ਨੂੰ ਵੱਛੀ ਨੇ ਗੱਭਣ ਹੋਣਾ, ਤਿਆਰ ਹੋਣਾ, ਉਦੋਂ ਨੂੰ ਵਧੀਆ ਬਣ ਜੂਗੀ।
ਸਹੀ ਗੱਲ ਆ ਜੀ, ਸਹੀ ਗੱਲ। ਬਾਕੀ ਫੋਟ ਸ਼ੰਕ ਕੋਈ ਵੀ ਨਹੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਹਾਂ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਈ ਮੁੱਲ ਆਪਾਂ ਕੁਛ ਕਰੀਏ 26,000 ਦੀ ਇਹ ਦੇ ਦਾਂਗੇ, ਜਮਾਂ ਯੈਸ ਨੋ ਹੀ ਆ, ਬਸ ਛੋਟ ਹੀ ਕਰਨੀ ਆਪਾਂ।
ਠੀਕ ਆ ਵੀਰੇ, 26,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂ, ਜੇ ਕਹਿੰਦੇ ਆ ਬਈ ਇਹਦੀਆਂ ਵੀ ਧਾਰਾਂ ਮਾਰ ਦਿੰਦੇ ਆ।
ਬਾ ਕੋਈ ਗੱਲ ਨਹੀਂ ਵੀਰੇ, ਰਹਿਣ ਦਿਓ ਜੀ।
ਹਾਂ
26,000 ਦੀ ਇਹ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਅੱਗੇ ਵੀਰੇ 3 ਨੰਬਰ ਨਗ ਸੂਆ ਕਿੰਨਾ ਜੀ?
ਬਈ ਇਹ ਮੰਨ ਕੇ ਚੱਲੋ ਮਾਲਕਾਂ ਦੇ ਦੱਸਣ ਮੁਤਾਬਕ ਓਰੀਜਨਲ ਦੂਜਾ ਸੂਆ।
ਵਜਨ ਬੁਜਨ ਬੜਾ ਚੰਗਾ,
ਬਈ ਇਹਨੂੰ ਮੰਨ ਕੇ ਚੱਲ ਆਪਣੇ ਕੋਲੇ ਨਾ ਹਜੇ ਸਾਰਾ ਅੱਧਾ ਘੰਟਾ ਹੋਇਆ ਗੱਡੀ ਚਲਾਈ ਨੂੰ, ਆਪਾਂ ਨਹੀਂ ਚੈੱਕ ਕਰਾਈ ਹਜੇ। ਮਾਲਕਾਂ ਨੇ 2 ਮਹੀਨੇ ਦੱਸਿਆ ਬਣੀ ਨੂੰ, ਪਰ ਆਪਾਂ ਫੰਡਰ ਕਰਕੇ ਲਈ, ਫੰਡਰ ਕਰਕੇ ਦੇਵਾਂਗੇ।
ਖਾਲੀ ਦੇਣੀ ਆ।
ਹਾਂ, ਜੇ ਗੱਭਣ ਨਿਕਲੀ ਫਿਰ ਉਸ ਹਿਸਾਬ ਨਾਲ ਮੁੱਲ ਕਰਾਂਗੇ ਬਈ ਆਪਾਂ।
ਠੀਕ ਹੈ, ਜੇ ਤਾਂ ਇੱਥੋਂ ਚੈੱਕ ਕਰਾ ਕੇ ਲੈ ਕੇ ਜਾਣੀ ਆ ਫੇਰ ਤਾਂ ਉਹ ਜਿਹਾ ਮੁੱਲ ਹੋ ਜੂ, ਤੇ ਵੀਡੀਓ 'ਚ ਤੋਕੜ ਵਾਲਾ ਹੀ ਆ,
ਹਾਂ ਬਈ, ਹਾਂਜੀ ਬਈ। ਵੀਡੀਓ 'ਚ ਤੋਕੜ ਵਾਲਾ ਦੁੱਧ ਸਹੀ ਜਿਹੜਾ ਚੋਣ ਵਾਲਾ ਬਈ 12 ਕਿਲੋ ਆ, ਜੋਕ ਕੇ ਬਈ ਚਵਾ ਕੇ ਦੋਨੇ ਟਾਈਮ ਜਮਾਂ ਬਈ।
ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਆ ਜੀ।
ਥਣ ਵੇਖ ਲੈ ਕਿੱਡਾ ਚੰਗਾ, ਕੋਈ ਐਨ ਆਖੇ ਵੀ ਧਾਰ ਕਰੜੀ ਹੋਊਗੀ, ਐ ਗੰਨੇ ਵਰਗੀ ਧਾਰ ਹੋਊਗੀ ਬਈ, 1 ਮਿੰਟ ਤੋਂ ਪਹਿਲਾਂ ਧਾਰ ਨਿਕਲ ਜੂ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਨੈਟ ਕਿੰਨਾ ਦੱਸਿਆ ਜੀ ਦੁੱਧ ਜੀ?
12 ਕਿਲੋ ਬਈ, ਕੋਈ 11 ਨਾਲ ਸੌਦਾ ਕਰ ਲਵੇ ਆਪਣੇ ਨਾਲ ਜਿੰਨਾ ਦੱਸ।
12 ਕਿਲੋ ਦੁੱਧ ਤਿਆਰ ਆ, ਸੰਭੀ ਬੜੀ ਚੰਗੀ ਆ। 2 ਮਹੀਨਿਆਂ ਤੋਂ ਪਲੱਸ ਸਮਾਂ ਹੋ ਗਿਆ, ਬਾਈ ਕਹਿੰਦਾ AI ਹੋਈ ਨੂੰ ਆਪਾਂ ਨਹੀਂ ਕਰਾਈ ਚੈੱਕ। ਜੇ ਤਾਂ ਤੁਸੀਂ ਬਾਈ ਦੇ ਘਰੇ ਚੈੱਕ ਕਰਾਉਣੀ ਆ।
ਫਾਰਮ ਦੀ ਆ ਬਾਈ, ਨਾਲੇ ਇਹ ਵੀ ਗੱਲ ਦੱਸ ਦਿੰਦੇ ਆਪਾਂ, ਫਾਰਮ ਦੀ ਵੈੜ ਆ ਬਾਈ।
ਹਾਂ ਠੀਕ ਆ ਜੀ, ਜੇ ਤਾਂ ਬਾਈ ਕਹਿੰਦਾ ਚੈੱਕ ਕਰਾਉਣੀ ਆ ਫਿਰ ਤਾਂ ਮੈਂ ਉਹ ਜਿਹਾ ਮੁੱਲ ਲਊ, ਜੇ ਗੱਭਣ ਨਿਕਲਦੀ ਆ ਤੇ ਜੇ ਆਈ ਲੈ ਕੇ ਜਾਣੀ ਆ ਖਾਲੀ ਤੇ ਖਾਲੀ।
ਹਾਂ, ਬਾਕੀ ਬਈ ਇੱਕ ਗੱਲ ਆ, ਭਾਵੇਂ ਮੱਝ ਰੱਖ ਲੈ ਭਾਵੇਂ ਅਗਲਾ ਗਾਂ ਰੱਖ ਲੈ, ਪਾਊਗੀ ਮੱਝ ਦਾ ਭੁਲੇਖਾ।
ਸਹੀ ਗੱਲ ਆ। ਬਾਕੀ ਮੱਝਾਂ ਵਰਗਾ ਦੁੱਧ ਹੋਊ, ਸੰਭੀ ਪਲੀ ਪੂਰੀ ਚੰਗੀ ਆ, ਫਾਰਮ ਦੀ ਵਹਿੜ ਆ। ਬਾਕੀ ਤੋਰ ਭਲਵਾਨਾਂ ਵਾਲੀ ਆ, ਗੋਲ ਮੋਲ ਹੀ ਆ ਜੀ, ਆੜਤੀਏ ਦੇ ਸਰਾਣੇ ਵਰਗੀ।
ਜੇ ਕਿਤੇ ਜੇ ਮੰਨ ਕੇ ਚੱਲ ਵੈੜ ਕਿਤੇ ਗੱਭਣ ਨਿਕਲੇ ਫਿਰ ਤਾਂ ਬਾਈ ਚਾਂਦੀ ਬਣ ਜੂਗੀ।
ਤੇ ਸਹੀ ਗੱਲ ਆ। ਤੇ ਡਿਮਾਂਡ ਵੀਰੇ ਦੀ?
ਬਈ ਮੁੱਲ ਕਰਾਉਣ ਨੂੰ ਤਾਂ ਭਾਵੇਂ 36 ਕਰਾ ਲਾ, 37 ਕਰਾ ਲਾ, ਵੈੜ ਨੇ ਤਾਂ ਵੀ ਵਿਕ ਜਾਣਾ। ਠੀਕ ਆ, ਜਮਾਂ ਹੀ ਇਸ ਨੂੰ 34,000 ਦੀ ਵੈੜ ਦੇ ਦਾਂਗੇ, ਬਾ ਮਾਨਤਾ ਨਹੀਂ ਕਰਾਂਗੇ ਬਈ, ਛੋਟ ਛੱਪ।
ਸਹੀ ਗੱਲ ਆ ਜੀ, ਹੋ ਜੂ ਮਾਨਤਾਨ। ਠੀਕ ਹੈ, 34,000 ਰੁਪਏ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ ਅੱਗੇ ਵੀਰੇ ਨਾ।
ਇਹ ਬਈ ਤੀਜਾ ਸੂਆ ਸੂੰਦੀ ਆ ਵੈੜ।
ਠੀਕ ਆ ਜੀ।
ਠੀਕ ਆ, ਅਗਲਾ ਭਾਵੇਂ ਜਿਹੜਾ ਸੂਆ ਮਰਜ਼ੀ ਮੰਨ ਲਵੇ।
ਠੀਕ ਆ ਜੀ।
ਸੀਲ ਠੰਡੀ ਫੁੱਲ ਆ, ਭਾਵੇਂ ਕੋਈ ਐਂ ਬਹਿ ਜਾਵੇ ਇਹਦੇ ਥੱਲੇ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਈ ਇਹਦੇ ਬਸ ਦਿਨ ਪੂਰੇ ਹੀ ਆ, ਰਾਤ ਨੂੰ ਸੂ ਸਕਦੀ, ਤੜਕੇ ਸੂ ਸਕਦੀ।
ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ।
ਹਾਂ ਬਈ, ਇੱਕ ਇਹਨੇ ਜੀ ਨਹੀਂ ਲਾਇਆ ਅੱਜ ਮੇਰੇ ਕੋਲੇ ਆ ਕੇ।
ਠੀਕ ਆ ਜੀ।
ਹਾਂ, ਪੱਠੇ ਉਵੇਂ ਹੀ ਪਏ ਵੇ ਅੱਗੇ।
ਠੀਕ ਆ ਵੀਰੇ, ਥੋੜਾ ਜੀ ਨਹੀਂ ਲਾਇਆ ਪਸ਼ੂ ਨੇ, ਤਿਆਰੀਆਂ 'ਚ ਹੀ ਆ, ਸੂਆ ਤੀਜਾ ਸੂੰਦੀ ਹੈ।
ਹਾਂਜੀ ਬਾਈ।
ਕਿੰਨਾ ਪਾਜੂ ਵੀਰੇ ਦੁੱਧ?
ਬਾਈ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਵੀ ਪਿਛਲੇ ਸੂਏ ਨੇ 16 ਕਿਲੋ ਦੁੱਧ ਦਿੱਤਾ, 17-18 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਠੀਕ ਆ ਜੀ।
ਹਾਂ, ਥਣਾਂ ਦੀ ਓਕੇ ਆ ਬਾਈ।
ਥਣਾਂ ਦੀ ਡਨ ਆ ਜੀ। ਠੀਕ। ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ, ਥਣਾਂ ਦੀ ਡਨ ਆ ਜੀ। ਸਮਾਂ ਤਿਆਰੀਆਂ 'ਚ ਹੀ ਆ, ਦੁੱਧ ਚੰਗਾ ਪਾਜੂ, ਬਾਕੀ ਸੇਵਾ ਦੇ ਸਿਰ ਤੇ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਤੇ ਇਹਦਾ ਵੀਰੇ ਛੋਟਾ ਜਿਹਾ ਭਾ?
ਬਾਈ ਜਮਾਂ ਯੈਸ ਨੋ 44,000 ਦੀ ਵੈੜ ਦੇ ਦਾਂਗੇ।
ਲਓ ਜੀ, ਭਾ ਸਾਰੇ ਛੋਟੇ ਛੋਟੇ ਹੀ ਆ। 44,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ
ਬਾਕੀ ਬਈ ਆਪਾਂ ਇੱਕ ਗੱਲ ਹੋਰ ਕਹਿਣੀ ਆ, ਅਗਲੇ ਨੇ ਵੀਡੀਓ ਵੇਖ ਲਵੇ ਚੰਗੀ ਤਰ੍ਹਾਂ, WhatsApp ਤੇ ਵੀਡੀਓ ਬਈ ਨਹੀਂ ਪਾਉਣੀ ਆਪਾਂ, ਕਿਉਂਕਿ ਆਪਣੇ ਕੋਲੇ ਓਨਾ ਟਾਈਮ ਨਹੀਂ ਹੁੰਦਾ ਬਈ WhatsApp ਤੇ ਵੀਡੀਓ ਪਾਉਣ ਦਾ।
ਸਹੀ ਗੱਲ ਹੈ ਜੀ। ਠੀਕ ਆ ਜੀ, ਆਹੀ ਦੋ ਵਾਰੀ ਵੇਖ ਲਵੇ।
ਬਾ ਇਹੀ ਵੀਡੀਓ ਵੇਖ ਲਵੇ, ਆਪਾਂ WhatsApp ਤੇ ਵੀਡੀਓ ਕਿਸੇ ਨੂੰ ਨਹੀਂ ਪਾਉਣੀ।
ਠੀਕ ਹੈ ਜੀ, ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।